ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜੀ ਸੁਖਵਿੰਦਰ ਕੌਰ ਜੀ ਔਰ ਮੈਂ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ ਦੀ ਰਹਿਣ ਵਾਲੀ ਹਾਂ ਜੀ। ਅ, ਕੁਝ ਦਿਨ ਪਹਿਲਾਂ ਮੈਂ ਜੀ ਇੱਕ ਨਾ YouTube ਤੇ ਇੱਕ ਵੀਡੀਓ ਦੇਖੀ ਸੀ ਜੀ, ਫਗਵਾੜਾ ਦੇ ਅ, ਕੀ ਕਹਿੰਦੇ ਹੁੰਦੇ ਆ, ਜੇਸੀਟੀ ਮਿਲ ਦੇ ਪਿਛਲੇ ਪਾਸੇ ਗਲੀ ਨੰਬਰ ਨੌਂ ਦੇ ਵਿੱਚ ਇੱਕ ਪਰਿਵਾਰ ਨੇ ਆਪਣੀ ਇਕਲੌਤੀ ਨੂੰਹ ਤੇ ਪੋਤੀ ਨੂੰ ਜੀ ਘਰ ਬਣਨ ਤੋਂ ਮਨਾ ਕਰ ਦਿੱਤਾ ਹੈ ਜੀ। ਔਰ ਉਹ ਨੂੰਹ ਆਪਣੀ ਜਿਹੜੀ ਗੇਟਾਂ ਦੇ ਵਿੱਚ ਬੈਠ ਕੇ ਜੀ ਆਪਣਾ ਇਨਸਾਫ ਮੰਗ ਰਹੀ ਆ ਔਰ ਉਹ ਪਰਿਵਾਰ ਜਿਹੜਾ ਉਸ ਨੂੰ ਗਾਲਾਂ ਕੱਢ ਰਿਹਾ ਏ ਔਰ ਜਿਹੜਾ ਉਹਦਾ ਸਹੁਰਾ ਹਰਮੇਲ ਸਿੰਘ ਵਾ ਜੀ, ਉਹ ਉਹਨੂੰ ਕਹਿ ਰਿਹਾ ਹੈ ਕਿ ਜੀ ਤੂੰ ਜੀ ਅਸੀਂ ਜੀ ਮੈਂ ਮੁੰਡਾ ਤੇ ਮੈਂ ਨੂੰਹ ਬਦਖਲ ਕੀਤੇ ਹੋਏ ਨੇ ਜੀ। ਉਹ ਜੀ ਮੇਰੇ ਹਸਬੰਡ ਸਰਦਾਰ ਗੁਲਸ਼ਨ ਸਿੰਘ ਦੇ ਜਿਹੜੇ ਕਿ ਕਹਿੰਦੇ ਜੀ ਉਹਨਾਂ ਦੀ ਮੌਤ ਹੋ ਗਈ ਸੀਗੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੀ, ਉਹ ਉਹਨਾਂ ਦੇ ਵੱਡੇ ਭਰਾ ਆ ਜੀ। ਉਸ ਜਿਹੜਾ ਪਰਿਵਾਰ ਹੈ ਜੀ, ਉਸ ਪਰਿਵਾਰ ਦੀ ਮੈਂ ਰਗ ਰਗ ਦੀ ਵਾਕਫ ਹਾਂ ਜੀ। ਉਸ ਪਰਿਵਾਰ ਦਾ ਕੰਮ ਹੀ ਹੈ। ਉਸ ਪਰਿਵਾਰ ਨੇ ਵੀ ਅੱਜ ਤੋਂ ਤੀਹ ਸਾਲ ਪਹਿਲਾਂ ਜੋ ਮੈਂ ਇਸ ਵਹੁਟੀ ਦਾ ਸੁਣਿਆ ਹੈ ਕਿ ਉਹ ਕੁੜੀ ਨਾਲ ਕੀ ਕਰ ਰਿਹਾ ਹੈ, ਇਹਨਾਂ ਨੇ ਮੇਰੇ ਨਾਲ ਵੀ ਉਹੀਓ ਕੁਛ ਕੀਤਾ ਸੀਗਾ ਜੀ। ਇਹਨਾਂ ਨੇ ਮੇਰੇ ਹਸਬੰਡ ਦੀ ਤੇਰਾਂ ਸਾਲ ਦੀ ਕਮਾਈ ਜੀ ਇਹਨਾਂ ਨੇ ਖਾਧੀ ਆ ਜੀ। ਔਰ ਜੋ ਮੇਰੇ ਵਿਆਹ ਦੇ ਗਹਿਣੇ ਸੀਗੇ ਜੀ, ਜੋ ਮੇਰਾ ਹਸਬੰਡ ਮੈਨੂੰ ਪੈਸੇ ਦੇ ਕੇ ਆਇਆ ਸੀਗਾ ਜੀ, ਉਹ ਸਾਰਾ ਕੁਛ ਇਹਨਾਂ ਨੇ ਦੱਬਿਆ। ਇਹਨਾਂ ਨੇ ਮੇਰਾ ਪਾਸਪੋਰਟ ਵੀ ਰੱਖਿਆ, ਇਹਨਾਂ ਨੇ ਮੇਰੇ ਸਰਟੀਫਿਕੇਟ ਵੀ ਰੱਖੇ, ਜੋ ਕਿ ਸਾਰਾ ਕੁਛ ਮੈਂ ਦੁਬਾਰਾ ਬਣਾ ਕੇ ਲਿਆਈ ਹਾਂ ਜੀ। ਇਸ ਟਾਈਮ ਦੇ ਉੱਤੇ ਅਗਰ ਮੈਂ ਇੰਡੀਆ ਆਉਂਦੀ ਹਾਂ ਜੀ, ਮੇਰੇ ਕੋਲ ਕੁਛ ਨਹੀਂ ਹੈਗਾ। ਜਿਹੜਾ ਸਾਡਾ ਪਿੰਡ ਵਾਲਾ ਘਰ ਹੈ ਜੀ, ਇੱਕ ਸਾਡਾ ਨਾਲ ਪਲਾਟ ਆ ਉੱਥੇ ਜੀ, ਉਹ ਵੀ ਇਹਨੇ ਹਰਮੇਲ ਸਿੰਘ ਨੇ ਬਹੁਤ ਵਾਰੀ ਵੇਚਣ ਦੀ ਕੋਸ਼ਿਸ਼ ਕੀਤੀ ਹੈ ਜੀ। ਮੈਂ ਇਹਨੂੰ ਪਿਛਲੇ ਇਸ ਵੇਲੇ ਮੈਨੂੰ ਪਤਾ ਲੱਗਿਆ ਸੀ ਮਈ ਦੇ ਸ਼ੁਰੂ ਵਿੱਚ ਕਿ ਜੀ ਇਹ ਘਰ ਨੂੰ ਰੰਗ ਕਰਾ ਕੇ ਵੇਚਣ ਲੱਗਾ ਹੈ ਜੀ। ਉੱਥੇ ਮੇਰਾ ਸਮਾਨ ਪਿਆ ਆ ਮੇਰਾ, ਜੋ ਮੇਰੇ ਮਾਂ-ਬਾਪ ਨੇ ਮੈਨੂੰ ਪੇਟੀ ਜੋ ਵੀ ਦਿੱਤਾ ਸੀਗਾ ਜੀ, ਔਰ ਇਹਨੇ ਉਹ ਵੀ ਕਿਸੇ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ। ਮੈਨੂੰ ਕਾਲ ਆ ਗਈ ਜੀ ਇੰਡੀਆ ਤੋਂ। ਮੈਂ ਜੀ ਇਹਨੂੰ ਕਾਲ ਕੀਤੀ ਹੈ ਜੀ ਤਿੰਨ ਮਈ ਨੂੰ ਜੀ। ਮੈਂ ਇਹਨਾਂ ਬਹੁਤ ਅੱਛੇ ਤਰੀਕੇ ਨਾਲ ਗੱਲ ਕੀਤੀ ਆ, ਪਰ ਹਰਮੇਲ ਸਿੰਘ ਨੇ ਮੈਨੂੰ ਜੀ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਹੈ ਜੀ। ਔਰ ਇਹ ਜਿਨ੍ਹਾਂ ਜਿਹੜੀ ਇਹਦੀ ਕੋ- ਕੋਠੀ ਹੈ ਇਹਦੀ ਜੀ, ਜੋ ਇਹਦਾ ਹੈ- ਜੋ ਇਹ ਕਰ ਰਹੇ ਆ ਜੀ, ਇਹਨਾਂ ਦਾ ਹੰਕਾਰ ਬੋਲ ਰਿਹਾ, ਕਿਉਂਕਿ ਇਹਨਾਂ ਨੇ ਮੇਰੇ ਹਸਬੰਡ ਦੀ ਜਿਹਨਾਂ ਜੀ ਤੇਰਾਂ ਸਾਲ ਦੀ ਕਮਾਈ ਜੀ ਇਹਨੇ ਖਾਧੀ ਆ ਜੀ। ਸਭ ਇਹਨਾਂ ਦੇ ਗਲੀ ਮੁਹੱਲੇ ਨੂੰ, ਸਭ ਪਿੰਡ ਵਾਲਿਆਂ ਨੂੰ ਪਤਾ ਆ ਜੀ, ਜੋ ਇਹਨਾਂ ਨੇ ਮੇਰੇ ਨਾਲ ਕੀਤਾ ਸੀ ਜਾਂ ਮੇਰੇ ਹਸਬੰਡ ਨਾਲ ਕੀਤਾ ਸੀਗਾ ਜੀ ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਜੀ। ਤੇ ਹੁਣ ਇਹ ਉਹੀ ਜੋ ਉਹੀ ਜਿਹੜਾ ਤੀਹ ਸਾਲ ਪਹਿਲਾਂ ਮੇਰੇ ਨਾਲ ਹੋਇਆ ਸੀਗਾ ਜੀ, ਉਹੀ ਜੀ ਹੁਣ ਇਹ ਆਪਣੀ ਨੂੰਹ ਨਾਲ ਕਰ ਰਹੇ ਆ। ਮੈਂ ਪ੍ਰਸ਼ਾਸਨ ਨੂੰ ਮੰਗ ਕਰਦੀ ਹਾਂ ਜੀ, ਇਸ ਵਹੁਟੀ ਨੂੰ ਔਰ ਇਹਦੀ ਬੱਚੀ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਆ, ਜਿੱਥੋਂ ਤੱਕ ਹੋ ਸਕੇ ਜੀ। ਫਿਰ ਜਿਹੜਾ ਮੁੰਡਾ ਆ, ਜਿਹੜਾ ਇਹਦਾ ਸੋ ਪਿਓ ਆ, ਉਹ ਕਹਿ ਰਿਹਾ ਜੀ ਅਸੀਂ ਵਹੁਟੀ ਨੂੰ ਬਦਖਲ, ਮੁੰਡੇ ਨੂੰ ਬਦਖਲ ਕੀਤਾ ਆ ਜੀ। ਉਹਨਾਂ ਨੂੰ ਕਹਿੰਦੇ ਜੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਜਿਹੜੀ ਇਹਨਾਂ ਦੀ ਕੁੜੀ ਆ ਜੀ ਜਸਵੀਰ ਕੌਰ ਪੈਂਕੀ, ਉਹ ਜੀ ਪਾਗਲ ਵਾ ਜੀ। ਉਹਨੇ ਮੇਰੇ ਤੇ ਵੀ ਬਹੁਤ ਹੀ ਅਤਿਆਚਾਰ ਕੀਤੇ ਸੀਗੇ ਜੀ।
ਬਹੁਤ ਜ਼ਿਆਦਾ ਕੀਤੇ ਸੀਗੇ ਔਰ ਜੋ ਉਹਨੇ ਮੇਰੇ ਹਸਬੰਡ ਨੂੰ ਉਹਨੇ ਚਿੱਠੀਆਂ ਲਿਖ ਲਿਖ ਪਾਈਆਂ ਸੀਗੀਆਂ ਜੀ, ਉਹ ਵੀ ਮੇਰੇ ਕੋਲ ਪਈਆਂ ਨੇ ਜੀ, ਜੋ ਜੋ ਇਹਨੇ ਗਲਤ ਮੇਰੇ ਬਾਰੇ ਲਿਖ ਕੇ ਬੋਲਿਆ ਸੀਗਾ ਜੀ। ਔਰ ਇਸ ਟਾਈਮ ਦੇ ਉੱਤੇ ਮੈਂ ਚੁੱਪ ਸੀਗੀ ਜੀ, ਮੈਂ ਤੀਹ ਸਾਲ ਤੋਂ ਮੈਂ ਚੁੱਪ ਸੀਗੀ ਜੀ, ਪਰ ਜਦੋਂ ਮੈਨੂੰ ਇਹਨਾਂ ਦੀ ਖਬਰ ਮੈਂ ਪੜ੍ਹੀ ਹੈ YouTube ਦੇ ਉੱਤੇ ਕਿ ਇਹ ਹੁਣ ਆਪਣੀ ਇਕਲੌਤੀ ਨੂੰਹ ਦੇ ਨਾਲ ਵੀ, ਜਿਸ ਦੇ ਕੋਲ ਚਾਰ ਸਾਲ ਦੀ ਬੱਚੀ ਆ, ਉਹਦੇ ਨਾਲ ਵੀ ਉਹੀ ਕੁਝ ਕਰ ਰਹੇ ਆ ਜੀ। ਮੈਂ ਪ੍ਰਸ਼ਾਸਨ ਦੇ ਕੋਲੋਂ ਆਪਣੇ ਵੀ ਜੋ ਆਪਣੇ ਵੀ ਹੱਕ ਦੀ ਮੈਂ ਮੰਗ ਕਰਦੀ ਹਾਂ ਕਿ ਜੋ ਇਹਨਾਂ ਦੀ ਕੋਠੀ ਆ, ਇਹਨਾਂ ਨੇ ਆਪਣੇ ਨਾਮੇ ਕਰਾ ਲਈ ਸੀ ਮੇਰੇ ਹਸਬੰਡ ਨਾਲ ਬੇਈਮਾਨੀ ਕਰਕੇ। ਇੱਕ ਨਾਲ ਹੀ ਇੱਕ ਪਲਾਟ ਵੱਜਦਾ ਜੀ, ਉਹ ਅਮਰੀਕਾ ਵਾਲੇ ਦਾ ਜੀ। ਮੈਂ ਵੀ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਜੀ, ਉਹ ਮੇਰੇ ਬੱਚਿਆਂ ਦਾ ਹੱਕ ਆ, ਤਿੰਨ ਮੇਰੇ ਬੇਟੇ ਆ ਜੀ, ਤੇ ਮੇਰੇ ਬੱਚਿਆਂ ਨੂੰ ਜਿਹੜਾ ਉਹ ਹੱਕ ਆ ਜੀ, ਉਹ ਦਵਾਇਆ ਜਾਵੇ। ਔਰ ਇਸ ਪਰਿਵਾਰ ਨੂੰ ਜੀ, ਵਿੱਚੇ ਹਰਮੇਲ ਸਿੰਘ ਨੂੰ, ਇਹਨਾਂ ਦੀ ਬੇਟੀ ਜਸਵੀਰ ਕੌਰ ਪੈਂਕੀ ਨੂੰ ਤੇ ਜਗਦੀਸ਼ ਸਿੰਘ ਦੀਸ਼ੇ ਨੂੰ ਜੀ ਜਿੰਨੀ ਸਖਤ ਤੋਂ ਸਖਤ ਸਜ਼ਾ ਹੋ ਸਕਦੀ ਹੈ ਜੀ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਜਿੱਥੇ ਵੀ ਮੇਰਾ ਕੋਈ ਬਿਆਨ ਲੈਣਾ ਮੰਗਦਾ ਜੀ, ਮੈਂ ਉਸ ਬਿਆਨ ਦੇਣ ਲਈ ਤਿਆਰ ਹਾਂ, ਕਿਉਂਕਿ ਮੈਂ ਆਪਣੇ ਉਸ ਤੀਹ ਸਾਲ ਪਹਿਲਾਂ ਦੇ ਚਸ਼ਮਦੀਦ, ਮੈਂ ਉਹਨਾਂ ਉਹ ਹੱਦ ਤਸ਼ੱਦਦ ਇਹਨਾਂ ਦੇ ਕੋਲੋਂ ਮੈਂ ਸਹੇ ਆ। ਇਹਨਾਂ ਨੇ ਮੈਨੂੰ ਘਰੋਂ ਕਢਾਇਆ ਸੀਗਾ ਜੀ। ਇਹਨਾਂ ਨੇ ਮੈਨੂੰ, ਮੈਂ ਆਪਣੇ ਮਾਂ-ਬਾਪ ਦੇ ਘਰ ਰਹਿ ਕੇ ਜੀ, ਚਲੋ ਮੇਰੀ ਕਿਸਮਤ ਚੰਗੀ ਸੀ, ਮੇਰੇ ਪਤੀ ਨੂੰ ਸਮਝ ਆ ਗਈ ਟਾਈਮ ਦੇ ਉੱਤੇ ਔਰ ਉਹਨੇ ਮੈਨੂੰ ਆਪਣੇ ਉਹਨੇ ਮੈਂ ਉਹਦੇ ਲੜ ਲੱਗੀ ਸੀ, ਉਹਨੇ ਮੈਨੂੰ ਅਮਰੀਕਾ ਸੱਦ ਲਿਆ ਹੈ ਜੀ ਤੇ ਅਸੀਂ ਬਹੁਤ ਖੁਸ਼ ਜ਼ਿੰਦਗੀ ਗਵਾ ਅਸੀਂ ਗੁਜ਼ਾਰ ਰਹੇ ਸੀਗੇ ਜੀ। ਪਰ ਇਸ ਟਾਈਮ ਦੇ ਉੱਤੇ ਮੈਨੂੰ ਬਹੁਤ ਦੁੱਖ ਹੋ ਰਿਹਾ ਆ ਕਿ ਇਹਨਾਂ ਨੇ ਜੋ ਤੀਹ ਸਾਲ ਪਹਿਲਾਂ ਮੇਰੇ ਨਾਲ ਕੀਤਾ ਆ ਜੀ, ਉਹ ਹੁਣ ਉਹ ਆਪਣੀ ਨੂੰਹ ਨਾਲ ਵੀ ਕਰ ਰਹੇ ਆ। ਮੈਂ ਉਸ ਵਹੁਟੀ ਦੇ ਲਈ, ਉਸ ਕੁੜੀ, ਉਹਦੀ ਕੁੜੀ ਦੇ ਲਈ ਜੀ, ਮੈਂ ਜੀ ਪ੍ਰਸ਼ਾਸਨ ਦੇ ਕੋਲੋਂ ਮੰਗ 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 ਕਰਦੀ ਹਾਂ ਕਿ ਉਸ ਵਹੁਟੀ ਦਾ ਹੱਕ ਦਿੱਤਾ ਜਾਵੇ ਜੀ। ਜਿਹੜਾ ਇਹ ਹਰਮੇਲ ਸਿੰਘ ਕਹਿ ਰਿਹਾ ਕਿ ਮੈਂ ਇਹਨਾਂ ਨੂੰ ਬੇਦਖਲ ਕੀਤਾ ਆ, ਜੋ ਕੁਛ ਜੀ ਮੈਂ ਆਪਣੀ ਕੁੜੀ ਦੇ ਨਾਮ ਹੀ ਲਾ ਚੁੱਕਾ ਆ ਜੀ। ਉਹ ਕੁੜੀ ਪਾਗਲ ਵਾ, ਉਸ ਕੁੜੀ ਨੇ ਭਈਏ ਨਾਲ ਵਿਆਹ ਕਰਾਇਆ ਜੀ। ਉਹ ਭਈਆ ਕੁਛ ਨਹੀਂ ਕਰਦਾ ਜੀ, ਭਈਆ ਅੰਦਰ ਬੈਠ ਕੇ ਇਹਨਾਂ ਨੂੰ ਲੁੱਟ ਰਿਹਾ ਹੈ, ਇਹਨਾਂ ਨੂੰ ਖਾ ਰਿਹਾ ਹੈ ਜੀ। ਇਹਨਾਂ ਦੇ ਇਹਨਾਂ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਜੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ। ਮੈਂ ਸਭ ਦੀ ਧੰਨਵਾਦੀ ਹੋਵਾਂਗੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।